ਭਾਈ ਨਰਾਇਣ ਸਿੰਘ ਚੌੜਾ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ Viral ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਬੀਤੇ ਦਿਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਸਿੱਖਾਂ ਵਿਰੁੱਧ ਕੀਤੇ ਵੱਡੇ ਗੁਨਾਹ ਕਬੂਲੇ ਸਨ। ਦੱਸ ਦਈਏ ਕਿ ਇਸ ਹਮਲੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਭਾਈ ਨਰਾਇਣ ਸਿੰਘ ਚੌੜਾ ਨੂੰ ਮੌਕੇ ਤੇ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਉੱਥੇ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਭਾਈ ਨਰਾਇਣ ਸਿੰਘ ਚੌੜਾ ਖਾਲਿਸਤਾਨੀ ਸੰਬੰਧੀ ਕਾਰਵਾਈਆਂ ਕਾਰਨ ਲੰਮੀ ਜੇਲ੍ਹ ਕੱਟ ਕੇ ਆਏ ਨੇ ਤੇ ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੋਈ ਘਟਨਾ ਦੇ ਬਾਅਦ ਹੁਣ ਪੱਤਰਕਾਰਾਂ ਦੇ ਵੱਲੋਂ ਭਾਈ ਨਰਾਇਣ ਸਿੰਘ ਚੌੜਾ ਦੇ ਘਰ ਪਹੁੰਚ ਕਰਕੇ ਉਹਨਾਂ ਦੀ ਧਰਮ ਸੁਪਤਨੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਇਸ ਗੱਲਬਾਤ ਦੇ ਦੌਰਾਨ ਭਾਈ ਨਰਾਇਣ ਸਿੰਘ ਚੌੜਾ ਦੀ ਧਰਮ ਸੁਪਤਨੀ ਬੀਬੀ ਜਸਮੀਤ ਕੌਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਤੇ ਭਾਈ ਸਾਹਿਬ ਕਦੋਂ ਗਏ ਸੀਗੇ ਘਰੋਂ?
ਉਹ ਤੇ ਸਵੇਰੇ ਪੌਣੇ ਛੇ ਗਏ ਨੇ।
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ ਆਂਦੇ, ਪ੍ਰੋਗਰਾਮ ਹੈ ਉੱਥੇ, ਬਰਸੀ ਹੈ ਤੇ ਮੈਂ ਉੱਥੇ ਚੱਲਿਆ।
ਕਿਹਦੀ ਬਰਸੀ ਜੀ?
ਪਤਾ ਨਹੀਂ ਕਿ ਮੈਂ ਨਹੀਂ ਕਦੀ ਨਹੀਂ ਪੁੱਛ ਗਿੱਛ ਕੀਤੀ ਹੁਣ ਬਰਸੀਆਂ ਦੀ।
ਹੂੰ।
ਪਤਾ ਲੱਗਾ ਕੱਲ ਦੇ ਗਏ ਸੀ, ਪਤਾ ਲੱਗਾ ਦਰਬਾਰ ਸਾਹਿਬ ਕੱਲ ਵੀ ਗਏ ਸੀਗੇ।
ਨਹੀਂ, ਉਹ ਅੱਜ ਹੀ ਗਏ ਨੇ, ਕੱਲ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਅੱਛਾ,
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲ੍ਹਿਆ। ਉਹ ਉਹਨਾਂ ਆਖਿਆ, ਭੈਣ ਜੀ ਖਬਰ ਕੀ? ਮੈਂ ਕਿਹਾ ਮੈਨੂੰ ਨਹੀਂ ਪਤਾ।
ਹੂੰ।
ਉਹਨਾਂ ਮੈਨੂੰ ਦੱਸਿਆ।
ਕੀ ਦੱਸਿਆ ਤੁਹਾਨੂੰ ਉਹਨਾਂ ਨੇ ਆ ਕੇ?
ਉਹਨਾਂ ਆਖਿਆ, ਭਾਜੀ ਕਿੱਥੇ ਆ? ਮੈਂ ਕਿਹਾ, ਅੰਕਲ, ਮੈਂ ਕਿਹਾ ਉਹ ਅੰਮ੍ਰਿਤਸਰ ਗਏ, ਕਹਿੰਦੇ ਆਹ ਗੱਲ ਹੋਈ ਹੈ।
ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ?
ਨਾ ਮੈਨੂੰ ਗੱਲਬਾਤ
ਕਹਿੰਦੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਗਈ ਹੈ।
ਮੈਨੂੰ ਨਹੀਂ।
ਪਹਿਲਾਂ ਵੀ ਇਹਨਾਂ ਨੇ ਸੰਘਰਸ਼ ਕੀਤੇ ਤੇ ਸਿੱਖੀ ਵਾਸਤੇ, ਪਤਾ ਲੱਗਾ ਕਾਫੀ
ਪਹਿਲਾਂ ਕੀ ਕੁਝ ਕਰਦੇ ਰਹੇ ਨੇ?
ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ, ਸਾਰਿਆਂ ਨੂੰ ਪਤਾ ਹੀ। ਮੈਂ ਇੰਨੀ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ।
ਮਤਲਬ ਸਿੱਖੀ ਵਾਸਤੇ ਕਾਫੀ ਉਹਨਾਂ ਨੇ ਕਦਮ ਚੁੱਕੇ ਹੈਗੇ ਨੇ।
ਹਾਂਜੀ, ਉਹ ਤੇ ਚੁਰਾਸੀ ਦੇ ਤੁਰੇ ਨੇ ਕਿਸੇ।
ਕਾਫੀ ਸਾਲ ਜੇਲ੍ਹਾਂ 'ਚ ਰਹੇ ਮਾਤਾ ਜੀ।
ਹਾਂਜੀ,
ਪਤਾ ਕੁਛ ਕਿਹੜੀ ਕਿਹੜੀ ਜੇਲ੍ਹ ਚ ਨੇ ਮਤਲਬ ਤੁਹਾਨੂੰ?
ਜੇਲ੍ਹ 'ਚ ਅੰਮ੍ਰਿਤਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ,
ਹੂੰ।
ਲੁਧਿਆਣੇ ਵੱਲ ਵੀ ਰਹੇ ਨੇ,
ਹੂੰ।
बाइट कर रहा हूँ उनकी पत्नी बाइट कर रहा हूँ,
ਕਿਉਂ?
ਚੰਡੀਗੜ੍ਹ। ਉਹ ਕੇਸ ਜਿੱਥੋਂ ਜਿੱਥੋਂ ਦੇ ਹੁਣ ਉਹਨਾਂ ਨੂੰ ਪਤਾ ਹੋਏਗਾ।
उनकी पत्नी की बाइट कर रहा हूँ,
ਕਿੱਦਾਂ ਦੇ ਕੇਸ, ਕੋਈ ਪਤਾ ਲੱਗਾ ਤੁਹਾਨੂੰ ਤਾਂ?
कर रहा हूँ कर रहा हूँ, कहाँ चला रही सारे मेरे साथ है। ठीक है,
ਕੀ ਕਹਿ ਕੇ ਗਏ? ਕੀ ਕਹਿਣਾ ਚਾਹੀਦਾ ਤੁਸੀਂ?
ਨਹੀਂ, ਉਹ ਘਰ ਕੁਝ ਨਹੀਂ ਕਹਿ ਕੇ ਗਏ, ਉਹ ਬਸ ਚਲੇ ਗਏ।
ਹੂੰ।
ਪੌਣੇ ਛੇ ਟਾਈਮ ਹੋ ਗਿਆ, ਬੱਸ ਦਾ ਟਾਈਮ ਹੋ ਗਿਆ, ਬਸ ਇੰਨੀ ਗੱਲ ਕਹਿ ਕੇ ਤੇ।
बस ਤੇ ਗਏ।
ਤੁਹਾਨੂੰ ਲੱਗਦਾ ਜੋ ਜੋ ਕੀਤਾ ਸਹੀ ਕੀਤਾ?
ਨਾ, ਮੈਨੂੰ ਨਹੀਂ ਲੱਗਦਾ ਜੀ।
ਹੂੰ।
ਉਹ ਨਹੀਂ ਹੁਣ ਇਹਨਾਂ ਕੰਮਾਂ ਵਾਲੇ ਹੈਗੇ, ਉਹ ਪਤਾ ਨਹੀਂ ਕੀ
ਇੱਥੇ ਜਵਾਜੀ ਨੂੰ ਕੀਤਾ ਹੋਊ।
ਪਤਾ ਨਹੀਂ ਜੀ। ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰ ਹੀ ਪਤਾ ਲੱਗੂ।
ਤੁਹਾਨੂੰ ਲੱਗਦਾ ਗਲਤ ਕੀਤਾ ਜੋ ਕੀਤਾ?
ਗਲਤ ਪਾਉਂਦੇ ਹੀ ਗਲਤ, ਅੱਗੇ ਵੀ ਗਲਤ ਪਾਈ, ਹੁਣ ਵੀ ਗਲਤ ਹੀ ਪਾਉਂਦੇ।
ਬਾਕੀ ਦੋਸਤੋ, ਅੱਜ ਜੋ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿੱਚ ਘਟਨਾ ਜੋ ਵਾਪਰੀ ਹੈ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।